ਸੰਗਤ ਫੂਕੂਗੀ, ਹਾਏ ਹਾਏ। ਪਰਲ ਕੰਪਨੀ ਦਾ ਮਾਲਕ ਨਿੰਮਾ ਚੋਰ ਮਰ ਗਿਆ, ਹਾਏ ਹਾਏ।
ਪਰਲ ਕੰਪਨੀ ਦਾ ਨਿੰਮਾ ਚੋਰ ਮਰ ਗਿਆ, ਹਾਏ ਹਾਏ। ਹਜ਼ਾਰਾਂ ਲੋਕਾਂ ਨਾਲ ਕਰੋੜਾਂ ਦਾ ਘਪਲਾ। ਵਿਵਾਦਾਂ ਵਿੱਚ ਫਿਰ ਘਿਰੀ ਪਰਲ ਕੰਪਨੀ। ਦੁਖੀ ਲੋਕ ਉਤਰੇ ਸੜਕਾਂ ਤੇ। ਨਿਰਮਲ ਸਿੰਘ ਭੰਗੂ ਦਾ ਫੂਕਿਆ ਪੁਤਲਾ। ਜੀ ਹਾਂ, ਲੋਕਾਂ ਤੋਂ ਕਰੋੜਾਂ ਰੁਪਏ ਲੈ ਕੇ ਹਜ਼ਮ ਕਰਨ ਵਾਲੀ ਕੰਪਨੀ ਪਰਲ ਬੁਰੀ ਤਰ੍ਹਾਂ ਨਾਲ ਫਸ ਗਈ ਹੈ। ਪਰਲ ਕੰਪਨੀ ਵੱਲੋਂ ਚੰਗੇ ਵਿਆਜ ਦਾ ਝਾਂਸਾ ਦੇ ਕੇ ਹਜ਼ਾਰਾਂ ਲੋਕਾਂ ਤੋਂ ਕਰੋੜਾਂ ਅਰਬਾਂ ਰੁਪਇਆ ਇਕੱਠਾ ਕੀਤਾ ਗਿਆ ਸੀ, ਪਰ ਸਮਾਂ ਪੂਰਾ ਹੋਣ ਤੋਂ ਬਾਅਦ ਵੀ ਲੋਕਾਂ ਦਾ ਪੈਸਾ ਕੰਪਨੀ ਵੱਲੋਂ ਵਾਪਿਸ ਨਾ ਕੀਤਾ ਗਿਆ, ਜਿਸ ਦੇ ਸਬੰਧ ਵਿੱਚ ਲੋਕ ਕਾਫੀ ਦੁਖੀ ਹੋ ਗਏ ਸਨ। ਸਤੇ ਹੋਏ ਲੋਕਾਂ ਨੇ ਪਹਿਲਾਂ ਪਰਲ ਕੰਪਨੀ ਦੇ MD Nirmal Singh Bhangu ਦੇ ਪਿੰਡ ਅਟਾਰੀ ਵਿੱਚ ਰੋਸ ਮਾਰਚ ਕੀਤਾ ਅਤੇ ਫਿਰ ਰੋਪੜ ਬੇਲਾ ਚੌਂਕ ਤੇ ਭੰਗੂ ਦਾ ਪੁਤਲਾ ਫੂਕਿਆ ਗਿਆ। ਕੰਪਨੀ ਵੱਲੋਂ ਲੋਕਾਂ ਨੂੰ ਜਾਇਦਾਦ ਵੇਚ ਕੇ ਪੈਸਾ ਦੇਣ ਲਈ ਕਿਹਾ ਗਿਆ ਸੀ, ਪਰ ਇਹ ਵੀ ਵਾਅਦਾ ਕੰਪਨੀ ਪੂਰਾ ਨਾ ਕਰ ਸਕੀ। ਲੋਕਾਂ ਦੇ ਦੋਸ਼ ਹਨ ਕਿ ਕੰਪਨੀ ਮਾਲਕ ਦੇ ਰਿਸ਼ਤੇਦਾਰਾਂ ਨੇ ਸਾਰਾ ਘਪਲਾ ਕੀਤਾ ਹੈ।
ਦਿੱਲੀ ਦੀ ਉਡੀਕ ਕਰਦੇ ਰਹੇ, ਲੇਕਿਨ ਉਸ ਤੋਂ ਬਾਅਦ ਉਹਦਾ ਕੋਈ ਵੀ ਫੈਸਲਾ ਨਾ ਆਣੇ ਪਰ ਅਸੀਂ ਸੰਸਦ ਵਿੱਚ ਕਮ ਸੇ ਕਮ ਕੋਈ 10,000 ਬੰਦਾ ਸੰਸਦ ਵਿੱਚ ਪਹੁੰਚ ਗਿਆ।
ਕਿੰਨੇ ਕੁ ਮੈਂਬਰ ਆ ਤੁਹਾਡੇ ਆਲ ਓਵਰ ਸਾਰੇ ਪਾਸੇ ਕਿੰਨੇ ਕੁ ਪੈਸੇ ਔਰ ਉਹਨਾਂ ਦੇ?
6 ਕਰੋੜ ਬੰਦਾ ਸਾਡਾ ਜਿਹੜਾ ਪੈਸਾ ਲੈਣੇ ਵਾਲਾ ਜੀ, ਤੋ 25 ਲੱਖ ਬੰਦਾ ਜਿਹੜਾ ਹੈ ਸਾਡਾ ਪੰਜਾਬ ਦਾ ਹੈਗਾ।
ਅੱਛਾ, ਕਿੰਨੇ ਕੁ ਪੈਸੇ ਟੋਟਲ?
12 ਕਰੋੜ 12,000 ਕਰੋੜ ਜਿਹੜਾ ਹੈ ਪੰਜਾਬ ਦਾ ਪੈਸਾ ਆਇਆ ਲੈਣੇ ਵਾਲਾ ਸੀ, ਲੇਕਿਨ ਇਹ ਸਰਕਾਰਾਂ ਨਹੀਂ ਦੇ ਰਹੀਆਂ।
ਹੂੰ।
ਅਸੀਂ ਸਾਰੇ ਜਿਤਨੇ ਵੀ ਮੁੱਖ ਮੰਤਰੀ ਹੈ, ਸਾਰਿਆਂ ਨੂੰ ਰਿਮੰਡਮ ਦੇ ਚੁੱਕੇ ਹਾਂ। ਕੋਈ ਵੀ ਨਾ ਤਾਂ ਸਾਡੀ ਕੋਈ ਮੁੱਖ ਮੰਤਰੀ ਆਵਾਜ਼ ਸੁਣ ਰਿਹਾ, ਨਾ ਕੋਈ ਲੀਡਰ ਸੁਣ ਰਿਹਾ, ਨਾ ਪ੍ਰਸ਼ਾਸਨ ਹਮਾਰੀ ਕੋਈ ਮਦਦ ਕਰ ਰਿਹਾ।
ਅੱਛਾ, ਤੇ
ਕਿ ਆਇਆ ਕਿ ਨਿਰਮਲ ਸਿੰਘ ਭੰਗੂ ਇਸ ਇਲਾਕੇ ਦਾ ਰਹਿਣੇ ਵਾਲਾ, ਅਟਾਰੀ ਪਿੰਡ ਦਾ ਰਹਿਣੇ ਵਾਲਾ, ਉਹਦਾ ਭਰਾ ਵੀ ਇੱਥੋਂ ਦਾ ਰਹਿਣੇ ਵਾਲਾ ਹੈਗਾ ਤੇ ਨਛੱਤਰ ਸਿੰਘ ਭੰਗੂ, ਤਾਂ ਕਿ ਉਹਦੇ ਪਿੰਡ ਦੇ ਵਿੱਚ ਅਸੀਂ ਇਹ ਰੈਲੀ ਕੱਢੀਏ।
ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਉਹੀ ਪਰਲ ਕੰਪਨੀ ਹੈ ਜਿਹੜੀ ਬਿਲਡਿੰਗਾਂ, ਸੜਕਾਂ, ਪੁਲਾਂ ਦਾ ਨਿਰਮਾਣ ਕਰਦੀ ਸੀ ਅਤੇ ਜਿਸ ਨੇ ਸਭ ਤੋਂ ਪਹਿਲਾਂ ਕਬੱਡੀ ਵਰਲਡ ਕੱਪ ਨੂੰ ਸਪਾਂਸਰ ਕੀਤਾ ਸੀ, ਪਰ ਅੱਜ ਇਹ ਕੰਪਨੀ ਦਾ ਪੂਰੀ ਤਰ੍ਹਾਂ ਨਾਲ ਦਿਵਾਲਾ ਨਿਕਲ ਚੁੱਕਾ ਹੈ। ਸਪੋਕਸਮੈਨ ਟੀਵੀ ਦੇ ਲਈ ਰੋਪੜ ਤੋਂ ਸ਼ਮਸ਼ੇਰ ਬੱਗਾ ਦੀ ਰਿਪੋਰਟ।